ਬਣਾ ਲਓ ਜੀ ਚਾਹ, ਗਰਮਾ ਗਰਮ ਚਾय, ਗਰਮਾ ਗਰਮ ਕਾਫੀ, ਗਰਮਾ ਗਰਮ ਕਾਫੀ ਬਣਾਓਗੇ, ਚਾਹ ਬਣਾਓਗੇ?
ਬਣਾ ਰਹੀ ਚਾਹ।
ਚਾਹ ਬਣਾ ਲਓ,
ਤੇ ਕਾਫੀ ਪੀਣੀ ਹੈ?
ਕਾਫੀ ਬਣਾ ਲਾ। ਮੈਂ ਤਾਂ ਕਹਿਣਾ ਸਵੇਰੇ ਸਵੇਰੇ ਥੋੜੀ ਵਧੀਆ ਬਣਾ ਲਈ ਚੰਗਾ, ਸਟਰੋਂਗ ਜੀ। ਠੰਡ ਜ਼ਿਆਦਾ ਹੈ ਕੀ, ਕਿਉਂਕਿ ਸਟਰੋਂਗ ਜੀ ਪੀ ਕੇ ਠੰਡ ਉਤਰੂਗੀ।
ਅੱਜ ਤਾਂ ਮੌਸਮ ਦਾ ਬੁਰਾ ਹਾਲ ਹੈ। ਐਨੀ ਅੰਨੀ ਧੁੰਦ ਕਦੇ ਨਹੀਂ ਪਈ ਹੈਗੀ।
ਬੁਰਾ ਪੋਰਾ ਕਿਹਾ, ਬੜਾ ਕਿਹਾ। ਆਨੀ ਐਨੀ, ਅੱਛਾ ਮਹਾਂ ਤਾਂ ਕਹਿੰਦੀ ਆਨੀ।
ਐਨੀ ਐਨੀ ਮਾੜਾ ਮੋਟਾ ਸ਼ਬਦ ਸੁੱਤੇ ਉੱਠਿਆ ਕਰਕੇ ਇੱਧਰ ਉੱਧਰ ਹੋ ਜਾਂਦਾ।
ਜ਼ਿਆਦੇ ਹੋ ਜਾਂਦੇ ਨੇ ਆਪਣੇ ਤਾਂ ਕੁਛ ਮਾੜੇ ਮੋਟੇ ਤਾਂ ਕਾਹਨੂੰ।
ਇਹ ਤੰਗ ਬੜਾ ਕਰਦਾ ਬਾਈ ਦਾ।
ਬਣਾ ਲਾ ਚਾਹ, ਚੱਲ ਤੈਨੂੰ ਬਖਸ਼ੇ ਅੱਜ ਦੀ ਦਿਹਾੜੀ। Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਧੁੰਦ ਬਾਹਰ ਤੁਸੀਂ ਦੇਖਿਆ ਵੀ ਕਿੰਨੀ ਜ਼ਿਆਦਾ ਧੁੰਦ ਪੈ ਰਹੀ ਹੈਗੀ ਔਰ ਸਭਾ ਦੇ ਦਿਨ ਕਿਉਂਕਿ ਸ਼ੁਰੂ ਨੇਗੇ ਹਨਾ, ਸ਼ਹੀਦੀ ਜੋੜ ਮੇਲੇ ਜਿਹੜੇ ਫਤਿਹਗੜ੍ਹ ਸਾਹਿਬ ਨੇ ਉਹ ਚੱਲ ਰਹੇ ਨੇਗੇ। ਅਸੀਂ ਵੀ ਗਾਇਸ ਉੱਥੇ ਜਾਣਾ ਸੀਗਾ, ਸਾਡੀ ਸਲਾਹ ਬਣੀ ਸੀ ਪੂਰੀ ਜਾਣ ਦੀ, ਪਰ ਭੀੜ ਭੜੱਕੇ ਦੇ ਕਰਕੇ ਹਨਾ ਥੋੜ੍ਹਾ ਜਿਹਾ ਅਸੀਂ ਅਵੋਇਡ ਕਰਤਾ ਸੀਗਾ। ਤੇ ਚਾਹ ਬਣ ਰਹੀ ਹੈਗੀ। ਮਹਾ ਫਤਿਹਗੜ੍ਹ ਸਾਹਿਬ ਜਾਣਾ ਸੀਗਾ ਮਹਾ ਆਪਾਂ ਬਈ, ਮਹਾ ਇਹਦੇ ਕਰਕੇ ਧੁੰਦ ਕਰਕੇ ਹਨਾ, ਇੱਕ ਭੀੜ ਜ਼ਿਆਦਾ ਹੁੰਦੀ, ਇੱਕ ਧੁੰਦ ਜ਼ਿਆਦਾ, ਬੱਚੇ ਹੁੰਦੇ ਨਾਲ, ਜ਼ਿਆਦਾ ਔਖਾ ਹੋ ਜਾਂਦਾ ਉਹਦੇ 'ਚ।
ਇਹ ਕੱਲ ਨੂੰ ਦੇਖੋ ਸਮਾਪਤੀ ਹੋ ਜੂ। ਪਰਸ ਕੱਲ ਨੂੰ ਤੁਸੀਂ ਆ ਜਾਓ, ਪਰਸੋਂ ਨੂੰ ਚੱਲਾਂਗੇ।
ਪਰਸੋਂ ਨੂੰ ਵੀ ਹਜੇ ਥੋੜ੍ਹੀ ਰਹਿੰਦੀ ਹੈ ਭੀੜ।
ਚੌਥੇ ਨੂੰ ਵਾਪਸ ਚੱਲਾਂਗੇ।
ਹਾਂ, ਚੌਥੇ ਨੂੰ ਵਗ ਜਾਵੇ, ਉਦੋਂ ਥੋੜ੍ਹੀ ਘੱਟ ਜਾਂਦੀ ਹੈਗੀ। ਆਈ ਤਾਂ ਜਾਂਦੇ ਲੋਕ ਪਰ ਘੱਟ ਜਾਂਦੀ ਹੈਗੀ, ਕਾਫੀ ਘੱਟ ਜਾਂਦੀ ਹੈਗੀ ਉਦੋਂ।
ਨਹੀਂ, ਚੌਥੇ ਨੂੰ ਵੀ ਘੱਟ ਜਾਂਦੇ ਆ, ਪਰ ਚੌਥੇ ਦਿਨ ਵੀ ਘੱਟ ਜਾਂਦੇ ਆ।
ਘੱਟ ਤਾਂ ਜਾਊਗੀ, ਫਿਰ ਚੱਲਾਂਗੇ।
ਇੱਕ ਵਾਰ ਅਸੀਂ ਪਹਿਲਾਂ ਵੀ ਗਏ ਸੀ ਨਾ, ਘੱਟ ਗਈ ਸੀਗੀ।
ਜਾ ਕੇ ਤਾਂ ਆਵਾਂਗੇ, ਪਰ ਇਸ ਤੋਂ ਬਾਅਦ ਚ ਜਾ ਕੇ ਆਵਾਂਗੇ।
ਹਾਂ,
ਇੰਨੀ ਭੀੜ ਚ ਕਿਉਂਕਿ ਨਾ ਤਾਂ ਮੱਥਾ ਟੇਕੇ ਦੇਖੋ, ਨਾਲੇ ਬੁਰਾ ਹਾਲ ਬਾਹਲਾ ਹੁੰਦਾ, ਬਾਹਲੀ ਦੂਰ ਤੁਰ ਕੇ। ਪਿਛਲੀ ਵਾਰ ਅਸੀਂ ਚੱਲ ਗਏ ਸੀਗੇ ਤੇ ਬਹੁਤ ਪਿੱਛੇ, ਹਾਂ 4-5 ਕਿਲੋਮੀਟਰ ਤੁਰ ਕੇ ਜਾਣਾ ਪਿਆ, ਨਾਲ ਬੱਚੇ ਸੀਗੇ, ਤਾਂ ਕਰਕੇ ਔਖਾ ਬਹੁਤ ਹੋ ਜਾਂਦਾ ਹੁੰਦਾ।
5 ਕਿਲੋਮੀਟਰ, 5 ਕਿਲੋਮੀਟਰ ਤੁਰ ਕੇ ਗਏ। ਬੱਚੇ ਫਤਿਹ ਗਏ, ਮੰਮਾ ਲੱਤਾਂ ਦੁਖਦੀਆਂ, ਚੱਕ ਲੋ ਗੋਦੀ ਚੱਕ ਲੋ ਮੈਨੂੰ।
ਹੋਰ ਫਿਰ ਉਹਨੂੰ ਕੁਛ ਕਰਾ ਤਾਂ ਚੱਕ ਚੁੱਕ ਕੇ ਲੈ ਕੇ ਗਏ ਤੇ ਕੁਛ ਕਰਾ ਫਿਰ ਉਹਨੂੰ ਤੋਰ ਕੇ ਲਿਆਏ, ਮਤਲਬ ਕਿ ਔਖੇ ਬਹੁਤ ਹੋਏ।
ਹਾਂ, ਉਹ ਬਹੁਤ ਔਖੇ ਆਏ ਅਸੀਂ, ਕਿਉਂਕਿ ਗੱਡੀ ਇੰਨੇ ਪਿੱਛੇ ਲਾਤੀ ਸੀ, 5 ਕਿਲੋਮੀਟਰ ਪਿੱਛੇ ਲਾਤੀ ਪਿੰਡ ਵਿੱਚ ਹੀ।
ਰੋਕਦੇ ਸੀ ਫਿਰ ਵੀ ਕਹਿ ਕਹਿ ਕੇ ਅਸੀਂ ਪੁਲਿਸ ਵਾਲਿਆਂ ਨੂੰ ਮਤਲਬ ਅੱਗੇ ਲਿਜਾਈ ਗਏ ਥੋੜ੍ਹੀ ਜਿਹੀ ਹੋਰ ਦੋ ਜਗ੍ਹਾ ਤੋਂ
ਕਹਿੰਦੇ ਕਿ ਪੁਲਿਸ ਵਾਲਾ ਤਾਂ ਸਾਡੇ ਘਰ ਦਾ ਵੀ ਹੈ, ਪਰ ਇਹ ਕੰਮ ਨਹੀਂ ਕਰਦਾ ਇਹ ਕੋਈ ਵੀ
ਕੰਮ ਦਾ ਇਹ ਫਿਰ ਉੱਥੇ ਹੁਣ ਇੰਨੇ ਚ ਅੜਿਆ ਨਹੀਂ ਜਾਂਦਾ ਹੁੰਦਾ ਇਹ ਜਿਹੇ ਕੰਮ 'ਚ।
ਇਹ ਕਹਿੰਦੇ ਨਹੀਂ ਹੈ ਕੁਛ।
ਕਹਿ ਕੇ ਇੱਕ ਵਾਰੀ ਤਾਂ ਲੈ ਕੇ ਗਏ ਸੀ ਉੱਥੋਂ ਤਾਂ, ਉੱਥੋਂ ਕਿੰਨੀ ਗਾਹਾਂ ਲੈ ਗਏ ਸੀਗੇ, ਫਿਰ ਹੋਰ ਗਾਹਾਂ ਕਿੰਨਾ ਕੁ ਕਹੀ ਜਾਵੇ ਬੰਦਾ। ਚੱਲ ਕੋਈ ਨਾ, ਸ਼ਰਧਾ ਹੁੰਦੀ ਹੈ, ਸ਼ਰਧਾ ਕਰਕੇ 5 ਕਿਲੋਮੀਟਰ ਤੁਰੇ ਆਪਾਂ ਐਤਕੀ।
ਪੰਜ ਜਾਣ ਦਾ, ਪੰਜ ਆਉਣ ਦਾ, 10 ਕਿਲੋਮੀਟਰ।
10 ਕਿਲੋਮੀਟਰ ਪੂਰਾ ਦੇਖ ਲਓ, ਸਾਡੀ ਪਿਛਲੇ ਸਾਲ ਤਾਂ ਐਵੇਂ ਐਕਸਰਸਾਈਜ਼ ਹੁੰਦੀ ਰਹੀ ਹੈਗੀ ਤੁਰ ਤੁਰ ਫਿਰ ਕੇ। ਐਤਕੀ ਵੀ ਚੱਲਾਂਗੇ। ਧੁੰਦ ਦੇਖੋ, ਧੁੰਦ ਤਾਂ ਪੂਰੇ ਕੜੱਲ ਕੱਢੇ ਪਏ ਨੇਗੇ, ਗੁਰਦੁਆਰਾ ਸਾਹਿਬ ਨਹੀਂ ਦਿੰਦਾ ਹੈਗਾ। ਚਲੋ ਹੁਣ ਪਹਿਲਾਂ ਤਾਂ ਕਾਫੀ ਕੂਫੀ ਪੀ ਲਈਏ, ਕਾਫੀ ਪੀ ਕੇ ਸਟਰੋਂਗ ਹੋਈਏ, ਬੱਚਿਆਂ ਨੂੰ ਉਠਾ ਦੇਣ ਨਾਲੇ ਤਾਂ ਹਨਾ ਚੱਲ ਕੇ।
ਯੈਸ, ਕਿੰਨੀ ਪਾਵਾਂ?
ਪਾਲਾ ਕਿੰਨਾ ਕੁ ਦੁੱਧ ਹੈਗਾ ਇਹਦੇ, ਦੋ ਤਿੰਨ ਤਾਂ ਪਾਏ ਲੈ ਇੰਨੇ ਤਾਂ।
ਦੋ ਤਾਂ ਮੈਂ ਅੱਗੇ ਵੀ ਖਾਣੀ ਹੈ।
ਤਿੰਨ ਪਾ ਲੈਣਾ, ਤਿੰਨ ਸੱਟਾ, ਤਿੰਨਾਂ ਬਣੂ ਸਟਰੋਂਗ ਕਾਫੀ।
ਅਸ ਮੈਨੂੰ ਵੀ ਪੀਣੀ ਪਊਗੀ। ਮੰਮੀ ਚੱਲ ਮੈਂ ਔਰੇਂਜ ਖਾ ਲੂੰਗੀ ਸਵੇਰੇ।
ਅੱਛਾ, ਔਰ ਸਵੇਰੇ ਸਵੇਰੇ ਨਾ ਖਾਇਆ, ਠੰਡ ਹੁੰਦੀ ਆ, ਜਾਮ ਕਰ ਦੂ ਜਮਾਂ। ਚਲੋ ਗਾਇਸ, ਪਹਿਲਾਂ ਤਾਂ ਪੀ ਕੇ ਹਨਾ ਕਾਫੀ ਕੂਫੀ ਹੋਈ ਹੈ ਥੋੜੀ ਸਟਰੋਂਗ। ਅੱਜ ਡਿਊਟੀ ਵੀ ਜਾਣਾ ਹੈਗਾ, ਡਿਊਟੀ ਦਾ ਵੀ ਮੈਸੇਜ ਆਇਆ ਹੋਇਆ ਹੈਗਾ ਹਨਾ, ਦੁਪਹਿਰੇ ਜੇ ਚੱਲ ਜਾਣਾ ਹੈਗਾ ਤੇ ਉਹ ਦੁਪਹਿਰੇ ਹੀ ਹੋ ਜਾਊਗਾ ਤਕਰੀਬਨ ਫਿਰ ਬਾਅਦ।
ਦੁਪਹਿਰੇ ਨਹੀਂ, 10 ਵਜੇ। ਦੁਪਹਿਰਾ ਕਿੱਥੇ ਅਸੀਂ ਆਉਣਾ ਸਮੁੰਦਰ ਦਾ 10 ਵਜੇ।
ਚਲੋ ਸਵੇਰੇ ਹੀ ਜਾਣਾ ਹੈਗਾ। ਹੋਰ ਦੱਸੋ, ਖੁਸ਼ ਹੋ ਗਏ ਹੁਣ?
ਹਾਂ,
ਹਾਂ, ਇਹਦੀ ਮੰਨ ਲਈ ਫਿਰ ਤਾਂ ਖੁਸ਼ ਆ ਗਏ, ਨਹੀਂ
ਮੰਨਣ ਪਿੱਛੇ ਥੋੜੀ ਗਿਆ ਤਾਂ ਹੈਗੀ ਇੰਨੀ।
ਹੋਰ ਆਪਦੀ ਤਾਂ ਮਨਾਉਣੀ ਓ ਹੁੰਦੀ ਹੈਗੀ।
ਮੈਂ ਦੇਖੀ ਅੱਜ ਤਾਂ ਤੁਹਾਨੂੰ ਸ਼ਾਇਦ ਉਤਰ ਹੀ ਹੇਠਾਂ।
ਚੱਲ ਨਾ ਉਤਰੇ, ਆਪਾਂ ਤਾਂ ਗੱਡੀ ਲੈ ਕੇ ਜਾਣੀ ਆ।
ਜਾਣਾ ਆਉਣਾ ਵੀ ਤਾਂ ਔਖਾ ਧੁੰਦ ਚ ਇੰਨੀ ਚ।
ਚੱਲ ਦਿਨ ਚ ਤਾਂ ਚੱਲ ਜਾਂਦਾ, ਰਾਤ ਨੂੰ ਔਖਾ ਹੁੰਦਾ ਗਾ।
ਤੇ ਰਾਤ ਇੰਨੀ ਪੈ ਰਹੀ ਸੀ, ਮਤਲਬ ਰਾਤ ਚੱਲਦੀ ਮੈਂ ਧੁੰਦ ਐ ਨਿਕਲ ਰਹੀ ਅੱਜ ਤਾਂ।
ਚਲੋ ਪਰਸੋਂ ਨੂੰ ਆਉਂਗਾ ਹੁਣ ਇਹਨਾਂ ਕੋਲ ਤਾਂ ਮੈਂ।
ਪਰਸੋਂ।
ਹਾਂ, ਕੱਲ ਨੂੰ।
ਕੱਲ ਨੂੰ ਆਉਂਗੇ ਸਾਰੇ।
ਕੱਲ ਨੂੰ ਆਉਂਗਾ, ਕੱਲ ਨੂੰ ਆਉਂਗਾ ਸ਼ਾਮ ਨੂੰ, ਕੱਲ ਨੂੰ ਆਉਂਗਾ। ਹੁਣ ਸ਼ਾਮ ਨੂੰ ਵੀ ਹਨੇਰਾ ਹੀ ਹੋ ਜਾਊਗਾ।
ਮੈਂ ਵੀ ਕਹਾਂ ਵੀ ਇਹਨੇ ਇੱਕ ਰਾਤ ਹੋਰ ਵਧਾ ਲਈ, ਫਿਰ ਪਤਾ ਹੀ ਨਹੀਂ ਲੱਗਦਾ।
ਮੈਂ ਇਹ ਕੱਲ੍ਹ ਚ ਹੀ ਤੁਰਿਆ ਫਿਰਦਾ ਸੀ, ਅੱਜ ਵਾਲੀ ਸਵੇਰ ਹਜੇ ਮੇਰੇ ਵਾਸਤੇ ਚੜੀ ਹੋਣੀ ਸੀਗੀ, ਹੁਣ ਚੜੀ ਹੈਗੀ ਹੌਲੀ ਹੌਲੀ।
ਹਾਂ,
ਚਾਹ ਨਹੀਂ ਪੀਤੀ ਨਾ ਹਜੇ, ਚਾਹ ਕਰਕੇ ਫਿਰ ਹਲੇ ਅੜੀ ਖੜੀ ਆ। ਚਲੋ ਪਿਲਾਓ, ਚਾਹ ਪਿਲਾਓ ਪਹਿਲਾਂ ਤਾਂ, ਸਵੇਰ ਚਾੜੋ ਮੇਰੀ। ਲਓ ਕਾਫੀ ਆ ਗਈ ਬੱਚਿਆਂ ਵਾਸਤੇ। ਆ ਦੇਖੀ, ਜਾਣ ਜਾਣ ਕੇ ਮੇਰੇ ਉੱਪਰ ਹੱਥ ਰੱਖਦਾ।
ਆ ਵੱਡੇ।
ਬੈਠਾ ਹੋ ਜਾ।
ਮੈਂ ਲੈਣਾ ਵਾਲਾ ਕੱਪ।
ਬੈਠੋਗੇ ਪੀਓ। ਆ ਜੂੜੀ ਬੰਨ ਲਾ ਆਪਦੀ ਜੂੜੀ, ਢਿੱਲੀ ਜੂੜੀ।
ਉਹ ਮੈਨੂੰ ਆਹ ਵਾਲਾ ਕੱਪ ਦੋ।
ਇਹ ਤਾਂ ਕੁੜੀਆਂ ਵਾਲਾ ਕੱਪ ਹੈਗਾ।
ਮੈਂ ਤਾਂ ਕਿੰਨੇ ਨਾ ਆ ਲੈ।
ਕੁੜੀਆਂ ਵਾਲਾ ਕੱਪ ਹੈ ਇਹ।
ਲੈ ਫੜ ਆਪਦਾ ਕੁੜੀਆਂ ਦਾ ਕੱਪ। ਉੱਦੀ ਰੜ ਜੂਗੀ।
ਮੱਚ ਜਾਂਦੀ ਹੈ ਜਦੇ।
ਹਾਂ, ਇੱਕ ਸੈਕਿੰਡ ਨਹੀਂ ਲਾਉਂਦੀ ਹੈਗੀ।
ਹਾਂ, ਤੁਸੀਂ ਟਿਊਸ਼ਨ ਕਿੰਨੇ ਵਜੇ ਜਾਣਾ ਅੱਜ?
ਮੁੰਡਿਆ
10।
10 ਵਜੇ ਡੈਡ ਨੇ ਜਾਣਾ, 10 ਵਜੇ ਤੁਸੀਂ ਜਾਣਾ, ਇਕੱਠੇ ਹੀ ਜਾਓਗੇ ਤੁਸੀਂ।
ਦੋਨੇ ਇਕੱਠੇ ਜਾਵਾਂਗੇ ਫਤਿਹ ਆਪਾਂ।
ਖਿੱਚ ਲਓ ਤਿਆਰੀਆਂ।
ਪਿਆਰੀਆਂ ਪਿਆਰੀਆਂ ਬੜੀਆਂ ਹੀ ਪਿਆਰੀਆਂ।
ਡੈਡ ਨਾਲ ਹੀ ਨਹਾ ਲਈ ਚਾਹੇ ਜੇ ਨਹਾਉਣਾ ਹੋਇਆ।
ਆਹੋ ਆਪਣਾ
ਮੈਂ ਕਿਹੜਾ ਲਾਣਾ?
ਕੱਲ ਨਹੀਂ ਨਾ ਤਾਂ ਸਾਕਲ ਦੇਖ ਲੈ ਤੁਹਾਡੀ।
ਆ ਦੇਖ ਲੈ ਜੂੜੀ, ਦੇਖ ਲੈ ਤੇਰੀ ਕਿੱਧਰ ਨੂੰ ਜਾਂਦੀ ਹੈਗੀ।
ਇਹ ਪਰਸੋਂ ਨਹੀਂ ਬਹਾਇਆ ਸਿਰ, ਕੱਲ ਤਾਂ ਕੱਲ ਚੌਥੇ ਦਾ ਆਇਆ ਹੋਇਆ।
ਹਾਂ ਚਲ ਬਾਈ, ਮੇਰੇ ਵਰਗੀ ਨੇ ਵਿਚਾਰੇ ਵੀ। ਥੋੜਾ ਟਾਈਮ ਪੈ ਕੇ ਅਸੀਂ ਵੀ ਤਿਆਰ ਹੁੰਨੇ ਹੈਗੇ ਬਸ। ਹਾਂ ਵੀ ਰੌਕਸੀ, ਇਹ ਬਣ ਗਈ ਰੋਟੀ? ਓਕੇ, ਆ ਗਈ ਹੋ, ਆ ਗਈ ਹੋ, ਹਮ ਆ ਗਈ ਹੋ। ਲਿਆਓ, ਕਿੱਥੇ ਆ ਰੋਟੀ?
ਮੈਂ ਖਾ
ਨਾਲ ਕਹਿੰਦੇ ਰੋਟੀ ਬਣ ਗਈ।
ਬਣ ਗਈ, ਫਿਰ ਆਏਂਗੇ ਥੋੜੀ ਖਾਣੀ।
ਫਿਰ ਯਾਰ ਆਹ ਨੀ ਗੱਲ ਸਵਾਦ ਵਾਲੀ ਬਣੀ ਕੋਈ ਵੀ ਮੇਰੇ ਤੋਂ ਆ ਕੇ ਤੂੰ ਕੰਮ ਕਰਵਾਵੇਂ। ਵੀ ਕਮਾਈ ਜਦੋਂ ਵੀ ਪਹੁੰਚਦਾ ਮੈਨੂੰ ਕੋਈ ਨਾ ਕੋਈ ਕੰਮ ਲਾ ਦਿੰਦੀ ਹੁੰਦੀ ਹੈਗੀ ਰਸੋਈ 'ਚ। ਮੈਂ ਇਸੇ ਕਰਕੇ ਨਹੀਂ ਆਉਂਦਾ ਹੁੰਦਾ ਛੇਤੀ ਟਾਈਮ ਨਾਲ, ਮੈਂ ਲੇਟ ਆਉਣਾ ਹੁੰਦਾ ਇਸੇ ਕਰਕੇ ਵੀ ਮੇਰੇ ਜਾਂਦੇ ਨੂੰ ਉਹ ਕੰਮ ਹੋ ਜੂ।
ਅੱਛਾ, ਆਪਣੇ ਮੂੰਹ ਚ ਹੋਰ ਕਿਆ ਹੀ ਪਾ ਦਿਆ ਕਰੂੰ।
ਹੋਰ ਪਾ ਦਿਆ ਕਰ, ਆਹ ਤਾਂ ਬਾਹਲੀ ਘੈਂਟ ਗੱਲ ਹੋ ਜੂਗੀ। ਲੈ ਪਾ, ਇੱਥੇ ਬੈਠਾ ਮੈਂ ਫਿਰ। ਆਈ ਨੀ ਬੁਰਕੀਆਂ ਮੂੰਹ 'ਚ, ਤੇਰੇ ਮੂੰਹ 'ਚ ਬੁਰਕੀਆਂ ਪਾਵਾਂ ਵੇ, ਤੇਰੇ ਮੂੰਹ 'ਚ ਬੁਰਕੀਆਂ। ਓਹੋ ਓਹੋ, ਓਏ ਵਰਤੀਆਂ
ਨਹੀਂ, ਦੇਸੀ ਘਿਓ ਦਾ ਖਵਾਵਾਂ ਤੁਹਾਨੂੰ ਚਮਚਾ।
ਘਿਓ ਦਾ ਚਮਚਾ ਪਾ ਦੇ ਦਾਲ ਵਿੱਚ ਕੁੜੀਏ ਨੀ, ਨਾਲ ਦੇ ਦੇ ਮੱਖਣ ਦਾ ਪੇੜਾ, ਓਹੋ ਕੀ ਮੁੱਲ ਲੱਗ ਜੂਗਾ ਤੇਰਾ।
ਚਲੋ ਬਸ ਦੁੱਧ ਪਾ ਲਓ।
ਚਲੋ ਖਾ ਕੇ ਰੋਟੀਆਂ ਮੈਂ ਤਾਂ ਹੋਵਾਂ ਤਿਆਰ ਆਪਣਾ ਜਾਣ ਵਾਸਤੇ ਡਿਊਟੀਆਂ ਤੇ। ਗੀਜ਼ਰ ਲਾ, ਨਹਾ ਧੋ ਕੇ ਆਪਣਾ ਚੱਲੀਏ ਡਿਊਟੀ। ਗਾਇਸ ਜੀ ਰੋਟੀ ਆਪਣੀ ਤਿਆਰ, ਖਵਾਉਂਗਾ ਜੀ ਖਵਾਉਂਗਾ। ਇੰਨੀ ਧੁੰਦ 'ਚ ਹੁਣ ਬੱਚਿਆਂ ਨੂੰ ਰੋਟੀ ਨਾ ਖਵਾਵਾਂਗੇ ਤਾਂ ਹੋਰ ਕੀ ਖਵਾਵਾਂਗੇ? ਚੱਕੋ ਬੱਚਾ ਲੋਗ, ਰੋਟੀ ਆਪਕੇ ਲਈ ਆ ਗਈ ਹੈ, ਬੈਠੋ ਫਿਰ, ਬੈਠ ਬੈਠੇ ਰੋਟੀ ਖਾ ਲਓ ਪਹਿਲਾਂ।
ਡੈਡ ਵੀ ਤਿਆਰ ਹੋ ਰਹੇ ਨੇ, ਫਤਿਹ ਸਿਰ ਬਹਾ ਰਿਹਾ, ਮੈਂ ਤਾਂ ਤਿਆਰ ਹੋ ਗਈ ਹਾਂ।
ਨਾਲੇ ਗਾਲਾਂ ਖਾ ਰਿਹਾ, ਨਾਲੇ ਗਾਲਾਂ ਖਾ ਰਿਹਾ ਫਤਿਹ।
ਹਾਂ, ਫਤਿਹ ਖਾਣੀ ਨਹੀਂ ਹੈ, ਫਤਿਹ ਟਾਈਮ ਪੂਰਾ ਕਰਤਾ।
ਤੂੰ ਸਾਡਾ ਟਾਈਮ ਪੂਰਾ ਖਿੱਚਵਾ ਹੋਇਆ ਪਿਆ ਹੈਗਾ। ਹੁਣ ਅਸੀਂ ਬਸ ਛੇਤੀ ਛੇਤੀ ਤਿਆਰ ਹੋ ਕੇ ਨਾ ਨਿਕਲ ਜੀਏ।
ਇਹਨਾਂ ਨੇ 10 ਵਜੇ ਤੁਰਨਾ ਹੈਗਾ।
ਅਸੀਂ ਵੀ 10 ਵਜੇ ਜਾਣਾ।
ਇਹਨਾਂ ਨੂੰ ਤੁਸੀਂ ਨੇ ਵੀ ਜਾਣਾ ਹੈ, ਡੈਡ ਨੇ ਵੀ ਜਾਣਾ।
ਮੈਂ ਵੀ ਚੱਲਿਆ, ਬਸ 10 ਵੱਜ ਵੀ ਗਏ ਫਤਿਹ, ਧੁੰਦ ਬਹੁਤ ਆ ਬਾਈ।
10 ਵਜੇ ਵੀ ਗਏ। ਮੈਂ ਵੀ ਜਾ ਰਹੀ ਹਾਂ ਟਿਊਸ਼ਨ।
ਚੰਗਾ ਜੀ, ਬਾਏ ਬਾਏ, ਟਾਟਾ। ਮੈਂ ਤਾਂ ਚੱਲਿਆ, ਬਾਏ ਬਾਏ ਫਤਿਹ, ਬਾਏ ਰੌਕਸੀ, ਬਾਏ। ਆਪਾਂ ਵੀ ਚੱਲੀਏ, ਚਲੋ ਚਲੇ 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 ਚਲੇ। ਕਟੀਆ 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 ਕਟੀਆ, ਉਹ ਮਾਰਤੀ। ਚੱਲਿਆਂਗੇ ਧੁੰਦ ਦੇ ਮੌਸਮ 'ਚ ਪਟਿਆਲਾ 'ਚ। ਦੇਖੋ ਅੱਗੇ ਆਉਣ ਵਾਲਿਆਂ ਨੂੰ ਤਾਂ ਕੁਝ ਦੀਂਹਦਾ ਨਹੀਂ, ਆਪਾਂ ਨੂੰ ਦੇਖ ਕੇ ਹੌਰਨ ਹੂਰਨ ਮਾਰ ਕੇ ਲਿਜਾਣੀ ਪੈਣੀ ਹੈਗੀ ਗੱਡੀ। ਚਲੋ ਠੀਕ ਹੈ ਗਾਇਸ, ਹੁਣ ਆਪਾਂ ਪਟਿਆਲੇ ਪਹੁੰਚ ਗਏ, ਤੁਹਾਨੂੰ ਮਿਲਦੇ ਆਂਗੇ। ਲਓ ਜੀ ਗਾਇਸ, ਚਾਹ ਆ ਗਿਆ, ਚਾਹ ਪੀਣੇ ਹੈਗੇ ਹੁਣ। ਲਓ ਜੀ ਗਾਇਸ, ਹਨੇਰਾ ਹੋ ਗਿਆ ਤੇ ਹੁਣ ਆਪਾਂ ਬੈਠੇ ਆਂਗੇ ਇਸ ਟਾਈਮ ਚੰਡੀਗੜ੍ਹ ਚ। ਇਹ ਵਾਲਾ ਗਾਇਸ ਹੋਟਲ ਹੈਗਾ, ਦੇਖੋ।
2 hours later.
Duty ਤੋਂ ਹੋ ਗਿਆ ਗਾਇਸ ਹੁਣ ਫ੍ਰੀ ਤੇ ਵਾਪਸ ਆ ਗਏ ਆਂਗੇ, ਨਾਭੇ ਪਹੁੰਚ ਗਏ ਆਂਗੇ। ਲਾਈਟਾਂ ਦੇਖੋ, ਬਹੁਤ ਜ਼ਿਆਦਾ ਲਾਈਟਾਂ ਪੈ ਰਹੀਆਂ ਨੇਗੀਆਂ। ਤੇ ਘਰ ਨੂੰ ਚੱਲੇ ਆਂਗੇ ਹੁਣ ਫ੍ਰੀ ਹੋ ਕੇ, ਘਰੇ ਜਾ ਕੇ ਦੇਖਦੇ ਆਂਗੇ ਬੱਚਿਆਂ ਦੇ ਹਾਲ, ਉਹਨਾਂ ਦੇ ਫਰਮਾਇਸ਼ਾਂ ਹੋਈਆਂ ਨੇ ਕੁਛ, ਫਰਮਾਇਸ਼ਾਂ ਪੂਰੀਆਂ ਕਰਨ ਵਾਸਤੇ ਆਪਾਂ ਇੱਥੋਂ ਸਮਾਨ ਲੈ ਕੇ ਜਾਣਾ ਉਹਨਾਂ ਵਾਸਤੇ। ਤੇ ਪਹਿਲਾਂ ਤਾਂ ਟ੍ਰੈਫਿਕ ਬਹੁਤ ਜ਼ਿਆਦਾ ਹੈਗੀ, ਟ੍ਰੈਫਿਕ ਚੋਂ ਕੱਟ ਲਈ ਗੱਡੀ ਤੇ ਫਿਰ ਉਹਨਾਂ ਦੀਆਂ ਫਰਮਾਇਸ਼ਾਂ ਲੈ ਕੇ ਚੱਲਾਂਗੇ ਘਰੇ ਤੇ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਫਰਮਾਇਸ਼ਾਂ ਨੇ ਉਹਨਾਂ ਦੀਆਂ। ਦੇਖੋ ਜੀ ਨਾਭੇ ਗਾਇਸ ਮੇਲਾ ਲੱਗਿਆ ਗਾ, ਦਿਖਾ ਕੇ ਚੱਲਾਂਗੇ ਕੱਲ੍ਹ ਨੂੰ ਬੱਚਿਆਂ ਨੂੰ। ਹੈਲੋ, ਖੜ ਜਾ ਕਰ 2 ਮਿੰਟ, ਮਿਲ ਲੈਣ ਦਿਆ ਕਰ ਜਵਾਕਾਂ ਨੂੰ। ਹਾਂ, ਮੂਹਰੇ ਹੋ ਕੇ ਖੜ ਜੂਗੀ ਵੀ ਜਿਵੇਂ ਤੂੰ ਹੀ ਪ੍ਰਧਾਨ ਹੁੰਨੀ ਹੈਗੀ ਸਾਰੇ ਘਰ ਦੀ, ਹੋਰ ਬੰਦਾ ਹੀ ਨਹੀਂ ਹੁੰਦਾ ਘਰੇ ਕੋਈ। ਹੈਲੋ ਬੱਚਾ ਲੋਗ, ਆਪ ਲੱਗ ਜੂਗੀ। ਮੈਨੂੰ ਮਿਲ ਵੀ ਪਹਿਲਾਂ ਤੂੰ, ਇਹਨਾਂ ਨੂੰ ਛੱਡ।
ਨਾ ਕੱਦੀ ਡੀਕ ਰਹੀ ਹੈ ਬੈਠੀ।
ਹਾਂ, ਬਹਿ ਜਾ ਆਪਣੀ ਮੰਜੀ ਤੇ, ਚੱਲ ਬੈਠ ਆਪਣੀ ਮੰਜੀ ਤੇ ਚੜ੍ਹ ਕੇ ਬਹਿ ਜਾ ਉਰੇ ਬੈਠ।
ਹਾਂ, ਹੁਣ ਦੱਸ ਕੀ ਹੋਇਆਗਾ? ਹੂੰ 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 ਕੀ ਹੋਇਆਗਾ? ਆਹ ਬੰਦੇ ਨਹੀਂ ਹੈਗੇ, ਆ ਮਿਲਣ ਵਾਸਤੇ ਖੜੇ ਨੇ ਇੱਧਰ। ਆਹ ਦੋ ਬੰਦੇ, ਆਹ ਦੋ ਬੰਦੇ ਮਿਲਣ ਵਾਸਤੇ ਖੜੇ ਨੇ, ਇਹਨਾਂ ਨੇ ਨਹੀਂ ਮਿਲਣਾ। ਜਾਂਦੀ ਆ ਭੱਜੀ ਹੁਣ। ਹਾਂ ਵੀ ਆਲੂ ਕੱਢ ਲਓ ਆਪਦੀਆਂ ਮੂੰਗਫਲੀਆਂ ਮਾਫਲੀਆਂ। ਲਿਆਂਦਾ ਤੁਹਾਡੇ ਵਾਸਤੇ, ਦਿਖਾਓ ਕੀ ਕੁਛ ਲਿਆਂਦਾ, ਨਾਲੇ ਕਾਹਦੀ ਕਾਹਦੀ ਡਿਮਾਂਡ ਹੋਈ ਸੀਗੀ ਤੁਹਾਡੀ। ਲਿਆਓ ਚੱਕ ਕੇ। ਲਓ ਜੀ ਗਾਇਸ, ਪਹੁੰਚ ਗਿਆ ਘਰੇ ਆਖਰਕਾਰ ਡਿਊਟੀ ਤੋਂ ਬਾਅਦ ਚ। ਦੇਖੋ ਵਾਲਾਂ ਦਾ, ਦੇਖੋ ਮੇਰਾ ਤਾਂ ਕੀ ਬਣ ਰਿਹਾ, ਚੁੰਡੀਆਂ ਬਣ ਰਹੀਆਂ ਨੇਗੀਆਂ ਦੋਨੋਂ ਸਾਈਡ, ਇੱਧਰ ਵੀ ਇੱਧਰ ਵੀ। ਪੱਗ ਧਰੀ ਹੋਈ ਸੀ, ਉਹਦੇ ਕਰਕੇ ਹੇਠਾਂ ਖਰਾਬ ਹੋ ਗਈ। ਆਉਂਦੇ ਨੇ ਕਿ ਹੁਣ ਗਾਲਾਂ ਖਾ ਖਾ ਕੇ ਬਾਹਰੋਂ ਲਿਆਉਂਦੇ ਨੇ ਸਮਾਨ। ਦਿਖਾਉਣਾ ਤੁਹਾਨੂੰ ਵੀ ਕੀ ਕੁਛ ਲਿਆਂਦਾ ਉਹਨਾਂ ਵਾਸਤੇ, ਕੀ ਡਿਮਾਂਡ ਹੋਈ ਸੀਗੀ, ਸਾਰਾ ਕੁਝ ਦਿਖਾਉਣਾ ਤੁਹਾਨੂੰ। ਆ ਇੱਥੇ ਰੱਖ, ਆ ਇੱਥੇ ਰੱਖ ਪੂਰੇ। ਕੀ ਹੋ ਗਿਆ ਜੀ?
ਦੇਖੋ, ਇਹ ਨੰਗੇ ਪੈਰੀ ਫਿਰਦੇ ਨੇ ਦੋਨੇ।
ਸੋਟੀਆਂ ਪੈਣੀਆਂ
ਮੂੰਹ ਡਰਦੇ ਪੈ ਕੇ ਫਿਰ ਦੱਸਿਆ ਕੌਣ ਦੇਖੂਗਾ? ਸਾਹਮਣੇ ਬਹੁਤ ਔਖੇ ਨੇ ਭਈ, ਇਹਨਾਂ ਛੁੱਟੀਆਂ ਕਰਨੀਆਂ ਨਹੀਂ ਚਾਹੀਦੀਆਂ ਲੋਕਾਂ ਨੂੰ।
ਲੋਕਾਂ ਨੂੰ, ਲੋਕਾਂ ਨੇ ਕਰੀਆਂ ਨੇ ਛੁੱਟੀਆਂ।
ਲੋਕਾਂ ਨੂੰ।
ਕੀ ਹੋ ਗਿਆ? ਲੈ ਆ ਆਉਂਦਾ ਇੱਕ ਰੋਂਦਾ। ਕੀ ਹੋ ਗਿਆ? ਉਰੇ ਆ ਜਾ, ਰੋ ਕੇ ਨਾ ਭੱਜਿਆ ਕਰ, ਇੱਧਰ ਆ ਜਾ ਕਰ, ਉਰੇ ਆ, ਉਰੇ ਆ।
ਨਿਕਲ ਵੀ ਆ, ਦੇਖਾਂ ਕਿੰਨਾ ਕੁ ਭਾਰੀ ਸਮਾਨ ਲਿਆਈ ਤੂੰ।
ਹੋਰ ਐ ਆਉਂਦੀ ਹੈਗੀ ਹੌਲੀ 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 ਹੌਲੀ, ਟਿਕ ਟਿਕ ਟਿਕ।
ਹੌਲੀ ਹੌਲੀ ਹੌਲੀ।
ਮਹਾਰਾਣੀ ਕਈ ਪੱਪੇ
ਹੈ ਹੈ ਖੁਸ਼ ਹੋਈ ਆਉਂਦੀ ਆ ਪੂਰੀ।
ਹੋਰ ਤਾਂ ਰਹਿ ਗਿਆ ਉਸ ਵਿੱਚ?
ਨਾ, ਬਸ ਬੈਗ ਹੀ ਹੈਗਾ।
ਇੱਕ ਅੱਧਾ ਬੰਦਾ ਹੋਰ ਲੈ ਕੇ
ਦੇਖਾਂ, ਖੋਲ ਕੇ ਦਿਖਾਈ ਕੀ ਕੁਛ ਆ।
ਪਹਿਲਾਂ ਤਾਂ ਹੈਗੇ ਨੇ ਆਪਣੇ ਸੰਤਰੇ।
ਸੰਤਰੇ ਤਾਂ ਰੱਖਦੇ, ਹੋਰ ਦਿਖਾ।
ਤੁਹਾਨੂੰ ਪਤਾ ਫਿਰ ਹੈਗਾ ਮਰੁੰਡਾ। ਦੇਖੋ, ਪਹਿਲਾਂ ਤਾਂ ਹੈਗੇ ਨੇ ਮਰੁੰਡੇ,
ਹੂੰ।
ਦੂਜੀ ਹੈਗੀ ਆ ਗੱਚਕ,
ਹੂੰ।
ਗੁੜ ਵਾਲੀ ਗੱਚਕ।
ਆ ਬਾਓ ਲੈ ਖਾ ਕੇ ਦੇ ਦੇ, ਮੈਂ ਤਾਂ ਖਾ ਕੇ ਜਾਵਾਂ।
ਬਾਕੀ ਹੈਗੀ ਆ ਨਾ ਮੂੰਗਫਲੀਆਂ ਗਰਮ ਗਰਮ।
ਹੈ ਲੈ ਵੀ ਖਾ ਕੇ ਜਾਵਾਂ ਫਿਰ ਥੋੜੀਆਂ ਦੇ ਦੇ ਇੱਕ ਨਾਲ ਵੀ ਬਾਬੂ।
ਆ ਦੇ, ਆ ਲੱਗ ਗਈ ਆਉਣ ਸਾਰ ਗੱਚਕਾਂ ਨੂੰ।
ਡੈਡ, ਮੈਂ ਤਾਂ ਕਿਹਾ ਸੀ ਦੋ ਲਿਫਾਫੇ ਲੈ ਲਓ।
ਇੱਕ ਦਾ ਖਾਲਾ ਪਹਿਲਾਂ, ਦੋ ਦੂਜਾ ਫੇਰ ਆ ਜਾਊਗਾ, ਕਿਤੇ ਭੱਜੇ ਜਾਂਦੇ ਨੇਗੇ।
ਆ ਤੁਸੀਂ ਕਿਹੜਾ ਹੁਣ ਡਿਊਟੀ ਤੇ ਜਾਣਾ?
ਰੋਟੀ ਨਹੀਂ ਜਾਣਾ ਊਂ ਕਿਤੇ ਹੋਰ ਬਾਹਰ ਜਾਣਾ ਹੀ ਨਹੀਂ ਆਪਾਂ ਨੇ, ਘਰੋਂ ਨਹੀਂ ਨਿਕਲਦੇ ਹੁਣ ਆਪਾਂ।
ਨਾ। ਨਾ ਹਾਂ ਡੈਡ, ਅੱਜ ਤਾਂ ਚੂਹੀ ਨੇ ਬਹੁਤ ਪਰੇਸ਼ਾਨ ਕਰਤਾ ਸਾਨੂੰ।
ਹਾਂ, ਫਿਰ ਥੋਤੋਂ ਕਿਹੜਾ ਫੜੀ ਜਾਂਦੀ ਆ ਉਹ।
ਘਰੇ ਉੱਪਰ ਚੜ ਗਈ ਸਾਡੇ ਉੱਤੇ, ਦੋ ਵਾਰ ਚੜ ਗਈ ਮੇਰੇ ਉੱਤੇ।
ਫਿਰ ਉਹ ਟੇਪ ਜੀ ਮੰਗਾਉਣੀ ਸੀ, ਟੇਪ ਤੇ ਚਿਪਕਦੀ ਇਹ। ਉਹ ਟੇਪ ਜੀ ਨਹੀਂ ਹੁੰਦੀ ਚੂਹੀ ਜਿਹਦੇ ਚਿਪਕੇ ਜਾਂਦੇ ਨੇ ਪੈਰ ਉਹਦੇ, ਉਹ ਮੰਗਾਉਣੀ ਸੀ।
ਹੂੰ।
ਤੈਂ ਦੱਸਣਾ ਸੀ ਵੀ ਐਂ ਕਰਕੇ ਹਜੇ ਨਿਕਲੀ ਨਹੀਂ। ਲਾਂ ਦੇ ਨੀਚੇ ਚਿਪਕੀ ਦੇਖੀ, ਉਹ ਤਾਂ ਹੁਣ ਮਿੰਟਾਂ 'ਚ ਫੜੀ ਜਾਂਦੀ ਉਹਦੇ ਨਾਲ ਤਾਂ।
ਅੱਛਾ।
ਜਿਹੜਾ ਉੱਪਰ ਚੜ੍ਹ ਗਈ, ਉਹ ਸਮੈਲ ਇਹੀ ਜਿਹੀ ਹੁੰਦੀ ਆ, ਭੱਜੀ ਆਉਂਦੀ ਹੁੰਦੀ ਉਹਦੇ ਨਹੀਂ।
ਹੂੰ।
ਉੱਪਰ ਚੜ੍ਹ ਗਈ, ਚਿਪਕ ਗਈ, ਨਾਲੇ ਐਂ ਚੱਕ ਕੇ ਉਹ ਤੋਂ ਐਂ ਪੁੱਛਾਂਗੇ ਆਪਾਂ ਵੀ ਦੱਸ ਹੁਣ, ਦੱਸ ਹੁਣ ਭੱਜ ਕਿੱਧਰ ਨੂੰ ਭੱਜਦੀਆਂ ਤੂੰ ਹੱਸਦੀਆਂ ਡੀ ਜੀ।
ਹੁਣ ਲਿਆਉਂਦੇ।
ਦਿਖਾ।
ਲਿਆਉਂਦੇ ਫਿਰ। ਮੈਂ ਨੰਦੀ ਨੇ ਕੀ ਕਰਿਆ?
ਦੱਸਿਆ ਤਾਂ ਹੈ ਨਹੀਂ ਤੁਹਾਨੇ। ਹੂੰ।
ਮੈਂ ਗੇਟ ਖੋਲਦੀ ਸੀ ਗੱਡੀ ਵਾਲਾ, ਜਾ ਕੇ ਗੇਟ ਦੇ ਪਿੱਛੇ ਲੁਕ ਗਿਆ ਕੰਧ ਨਾਲ।
ਹੂੰ। ਹੂੰ।
ਹੁਣ ਮੈਨੂੰ ਕੀ ਪਤਾ ਪਿੱਛੇ ਖੜਾ, ਮੈਂ ਗੇਟ ਖੋਲੀ ਆ ਮੈਂ।
ਹੂੰ।
ਮੈਂ ਦੱਬੀ ਜਾਵਾਂ।
ਨਾ ਜੇ ਤੈਨੂੰ ਜ਼ੋਰ ਨਾਲ ਮਾਰਦੀ ਧੱਕਾ ਪਿੱਛੇ ਵਿੱਚੇ ਤੇਰਾ ਪਿਚਕਰਾ ਨਿਕਲ ਜਾਂਦਾ।
ਹਾਂ,
ਇਹ ਪੁੱਠੇ ਕੰਮ ਨਾ ਕਰਿਆ ਕਰ।
ਮੈਂ ਅੰਦਰ ਆਇਆ ਤੇ ਵਿੱਚੋਂ ਅੰਦਰ ਨਿਕਲਿਆ, ਮੰਮਾ ਮੈਂ ਆ।
ਲੈ ਜਾਂ ਜ਼ੋਰ ਨਾਲ ਮਾਰੇ ਅਗਲਾ,
ਮੈਂ ਦੱਬੀ ਜਾਵਾਂ, ਮੈਂ ਕਿਹਾ ਪਿੱਛੇ ਪਤਾ ਨਹੀਂ ਕੀ ਅੜਕੀ ਜਾਂਦਾ ਵੀ ਖੁੱਲਦਾ ਹੀ ਨਹੀਂ ਹੈਗਾ।
ਕਿਹੜੇ ਗੇਟ ਦੇ ਵਿੱਚ?
ਜਾਂ ਅਗਲਾ ਜ਼ੋਰ ਨਾਲ ਮਾਰਿਆ, ਸਾਨੂੰ ਕੀ ਪਤਾ ਵੀ ਤੂੰ ਆ ਪਿੱਛੇ।
ਆਹ ਗੇਟ ਦੇ ਪਿੱਛੇ ਇਹ ਜਿਹਾ ਬੇਵਕੂਫ ਆ ਗਏ।
ਬਾਬਲੀ ਪੂਛ।
ਹਾਂ, ਉਹਦੇ ਲੋਹੇ ਵਾਲੇ
ਜਾਂ ਮੇਰੇ ਕੱਪੜੇ ਲਿਆ ਕੇ ਦੋ, ਨਾਲੇ ਪਾਣੀ ਲਿਆਓ ਪੀਣ ਵਾਲਾ।
ਸਾਡਾ ਖਾਣ ਦੀ ਹੋਈ ਜਾਂਦੀ ਆ ਪਹਿਲਾਂ।
ਲਿਆ ਦੋ, ਆਏ ਗਏ ਨੂੰ ਵੀ ਦੇਖ ਲਿਆ ਕਰੋ ਬਾਹਰੋਂ ਕਿਵੇਂ ਦੰਦ ਲੱਗੇ ਪਏ ਨੇ ਕੱਢਣਾ। ਉਹਨੂੰ ਮਰੂੰਡਾ ਮਿਲ ਗਿਆ, ਮਰੂੰਡਾ ਮੁੰਡੇ ਨੂੰ। ਆ ਦੇਖ ਗੱਲ ਨਾ, ਮੁੰਡੇ ਨੂੰ ਮਿਲ ਗਿਆ ਮਰੂੰਡਾ।
ਮੈਂ ਇੱਕ ਬਾਈਟ ਵੀ ਨਹੀਂ ਖਾਧੀ।
ਆ ਕੱਢੀ ਟਾਕੀ ਖੁੱਲੀ ਪਈ ਆ ਜੀ,
ਕਾਹਨੂੰ ਨਹੀਂ ਖਾਧੀ, ਸਾਰਾ ਪਤਾ। ਫਿਰ ਲਾ ਕੇ ਕੀ ਨਹੀਂ ਹੋਣੀ ਹੈਗੀ ਗੁਆਂਢੀਆਂ ਨੇ।
ਆ ਜਿਹੜਾ ਖੋਲ ਕੇ ਆਇਆ।
ਆਹ ਫਿਰਦੀ ਹੈਗੀ ਬਾਂਦਰੀ ਜੀ।
ਕ੍ਰਿਸਚੀਅਨ ਦਾ ਹਾਲਾ ਕਾਲਜ ਦੇ ਵਿੱਚ ਕੁਛ ਹੈ ਕਰ ਸਕਦੀ ਹੈ।
ਮੇਰੇ ਵਾਸਤੇ ਆ।
ਆ ਕਦੇ ਜਾ ਨਹੀਂ ਰਹਿਣਾ।
ਨਹੀਂ, ਮੈਂ ਆਪੇ ਕਰ ਦੂੰਗਾ ਇਲਾਜ। ਦੇਖ ਕੇ ਆਉਣੇ ਗਾਇਸ ਕੀ ਹੈਗਾ ਫਰਿੱਜ 'ਚ ਮੇਰੇ ਵਾਸਤੇ, ਕੀ ਰੱਖਿਆ ਹੋਇਆ ਦੇਖ ਕੇ ਆਉਣਾ। ਫਤਿਹ ਨੇ ਮੇਰੇ ਵਾਸਤੇ ਕੁਛ ਸਾਂਭ ਕੇ ਰੱਖਿਆ। ਇਹ ਤੂੰ ਤਾਂ ਰੱਖਦੀ ਵੀ ਨਹੀਂ ਹੈਗੀ। ਆ ਫੜ ਲਾ ਇਹਨੂੰ। ਫਤਿਹ ਮੇਰੇ ਵਾਸਤੇ ਸਾਂਭ ਕੇ ਰੱਖਦਾ ਹੁੰਦਾ ਹੈ।
ਡੈਡ, ਮੈਂ ਤਾਂ ਮਿਲਿਆ ਹੀ ਨਹੀਂ। ਮੈਨੂੰ ਤਾਂ ਖੁਦ ਨਹੀਂ ਮਿਲਿਆ।
ਦੇਖਦੇ ਆ ਲਾਈਨ ਲਾਈਟ ਪਿਛਲੀ।
ਮੈਨੂੰ ਤਾਂ ਖੁਦ ਹੀ ਨਹੀਂ ਮਿਲਿਆ ਉਹ।
ਅੱਛਾ, ਕੌਲੀ ਕੌਲੀ ਇਹ ਚ।
ਆ ਦੇਖੋ, ਉੱਪਰ ਵੀ ਆਹਾ ਆਹਾ।
ਓ ਮਾਈ ਗॉड, ਅੱਛਾ ਬ੍ਰੈਡ
ਮੇਰੀ ਇੱਕ ਬਰਕੀ ਡੈਡਾ, ਮੈਨੂੰ ਇੱਕ ਬਰਕੀ ਦੇ।
ਬ੍ਰੈਡ ਰੱਖਿਆ ਫਤਿਹ ਨੇ ਮੇਰੇ ਵਾਸਤੇ ਸਾਂਭ ਕੇ। ਗਰਮ ਕਰ ਲਿਆ। ਚਲੋ, ਫਤਿਹ ਨੇ ਮੇਰੇ ਵਾਸਤੇ ਸਾਂਭ ਕੇ ਰੱਖਿਆ ਗਾਇਸ। ਦੇਖ ਲਓ, ਆਪਣੇ ਡੈਡ ਦਾ ਇੰਨਾ ਖਿਆਲ ਰੱਖਦਾ ਹੈਗਾ। ਚਲੋ ਖਾਣੇ ਗਾਇਸ, ਫਤਿਹ ਦਾ ਲਿਆਂਦਾ ਹੋਇਆ ਸਰਪ੍ਰਾਈਜ਼
ਡੈਡ, ਤੁਹਾਨੂੰ ਪਤਾ ਅੱਜ ਅਸੀਂ ਪੋਟੈਟੋ ਚਿਪਸ ਬਣਾਏ ਸੀ
ਹੈ। ਪੋਟੈਟੋ ਚਿਪਸ ਕਿਵੇਂ ਬਣਾ ਲਏ?
ਆਲੂਆਂ ਨਾਲ। ਇੰਨੇ ਸਵਾਦ ਸੀ ਨਾ, ਹੈਗੇ ਤਾਂ ਟੇਸਟੀ ਸੀ, ਲੇਕਿਨ ਥੋੜੇ ਕੱਚੇ ਲੱਗਦੇ ਸੀ।
ਕਈ ਬਣੇ ਸੀ? ਕਿੱਥੇ ਨੇ ਮੈਂ ਦੇਖਾਂ? ਕਿੱਥੇ ਨੇ ਦੇਖਾਂ?
ਸਾਡੇ ਢਿੱਡ ਚ ਗਏ ਨੇ।
ਨਹੀਂ, ਪਿੱਛੇ ਤੇ ਮੇਰੀ ਲੱਗਦੀ ਹੈ। ਮੇਰੇ ਵਾਸਤੇ ਵੀ ਛੱਡ ਦਿਆ ਕਰੋ, ਸਾਰਾ ਕੁਝ ਝਪਟ ਜਾਨੀ ਹੈ। ਚਲੋ ਜੀ, ਲੈ ਕੇ ਚੱਲਦੇ ਹਾਂ ਫਤਿਹ ਸਿੰਘ ਕੋਲੇ। Thank you ਕਰਦੇ ਪਹਿਲਾਂ ਤਾਂ ਫਤਿਹ ਦਾ ਚੱਲ ਕੇ, ਮੇਰੇ ਵਾਸਤੇ ਜੇ ਸਾਂਭ ਕੇ ਰੱਖੀ ਚੀਜ਼ ਆ। ਫਤਿਹ, thank you, thank you. ਇਹ ਕੀ ਹੁੰਦਾ? ਇਹ ਕੀ ਹੁੰਦਾ? ਹੂੰ ਹੂੰ। ਮੈਂ ਕਿਹਾ ਫਤਿਹ ਨੂੰ thank you, ਆਪ ਕਹਿੰਦਾ ਹੂੰ ਹੂੰ। ਰੌਕਸੀ ਰੌਕਸੀ ਵਾਂਗੂ ਕਰਦਾ ਜੀ ਫਤਿਹ।
A few moments later.
ਖਾ ਪੀ ਕੇ ਹੁਣ ਹੋ ਗਏ ਕਿ ਫ੍ਰੀ ਦੇ ਬੱਚਿਆਂ 'ਚ ਬੈਠਦੇ ਆਂਗੇ। ਬੱਚੇ ਆਪਣੀ ਮਸਤੀਆਂ ਕਰ ਰਹੇ ਨੇ ਕਿ ਛੁੱਟੀਆਂ ਦੇ ਵਿੱਚ ਕਹਿੰਦੇ ਤੰਗ ਕਰ ਰੱਖਿਆ ਗਿਆ। ਇਹਦੇ ਮੰਮਾ ਦੱਸ ਰਹੇ ਸੀਗੇ, ਕਹਿੰਦੇ ਪੂਰਾ ਤੰਗ ਕਰ ਰੱਖਿਆ ਇਹਨਾਂ ਨੇ।
ਲੈ ਮੈਂ ਤਾਂ ਮੰਮ ਦੇ ਸਵੇਰੇ ਹੈਲਪ ਕਰਾਈ ਆ। ਮਾਂ ਫੋਨ ਤੇ ਗੱਲਾਂ ਕਰ ਰਹੀ ਸੀ, ਮੈਂ ਭਾਂਡੇ ਮਾਂਜਦੇ ਆ।
ਚਲੋ ਠੀਕ ਆ ਗਾਇਸ, ਅੱਜ ਦਾ ਜਿਹੜਾ ਬਲੌਗ ਆ ਆਪਾਂ ਇੱਥੇ ਇਹਨੂੰ ਖਤਮ ਕਰ ਦਾਂਗੇ ਤੇ ਹੁਣ ਕੱਲ ਨੂੰ ਤੁਹਾਨੂੰ ਮਿਲਾਂਗੇ ਆਪਾਂ ਨਵੇਂ ਬਲੌਗ ਦੇ ਵਿੱਚ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ, ਔਰ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਜਰੂਰ ਕਰ ਲਓ। ਕੱਲ ਨੂੰ ਮਿਲਦੇ ਹਾਂ ਹੁਣ ਤੁਹਾਨੂੰ ਫਿਰ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਵਾਸਤੇ bye bye, good night.
Bye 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 bye.